Sarpanch.
ਹਾਂਜੀ ਲਾਲਾ ਜੀ।
ਕਿੰਨੇ ਨੰਬਰ ਦੇਵੇਂਗਾ ਗੱਡੀ ਨੂੰ?
ਇਹ ਗੱਡੀ ਨੂੰ ਸੌ ਚੋਂ ਸੌ ਨੰਬਰ ਹੀ ਨੇ। ਹੁਣ ਪੁੱਛ ਕਿਉਂ ਦੇਊਂਗਾ ਸੌ ਤੋਂ ਸੌ ਨੰਬਰ?
ਕਿਉਂ ਦੇਵੇਂਗਾ ਸੌ ਚੋਂ ਸੌ?
ਇੱਕ ਤਾਂ ਇਹ ਡੀਜ਼ਲ ਚ ਆ ਗਈ, ਇਹਦੀ ਐਵਰੇਜ ਪੱਚੀ ਦੀ ਆ। ਦੂਜਾ ਸਟੀਅਰਿੰਗ ਦੇਖ ਕਿੰਨਾ ਸੋਹਣਾ ਬਣਾਇਆ ਹੈਗਾ। ਟਾਟਾ ਦੀ ਇੱਕ ਸਿਫਤ ਆ ਵੀ ਇਹਨਾਂ ਦਾ ਲੋਹਾ ਬੜਾ ਮਜ਼ਬੂਤ ਹੁੰਦਾ ਹੈਗਾ, ਚੱਲਦਾ ਦਾ ਕੰਮ ਇਹ ਕੋਈ ਨਹੀਂ ਕਰਦੇ। ਆ ਦੇਖੋ ਸਕਰੀਨ ਕਿੰਨੀ ਸੋਹਣੀ ਫਿਟਿੰਗ ਚ ਹੈਗੀ। ਬਾਕੀ ਇਹਦੇ ਤਿੰਨ ਮੂਡ ਆ ਗਏ। ਮਨਪ੍ਰੀਤ ਬਾਈ, ਕਿਹੜੇ ਕਿਹੜੇ ਮੂਡ ਨੇ ਤਿੰਨ?
ਇੱਕ ਦੇ ਵਿੱਚ ਬਾਈ ਸਿਟੀ ਮੋਡ ਆ ਗਿਆ, ਇਕੋ ਮੋਡ ਆ ਗਿਆ ਤੇ ਸਪੋਰਟਸ ਮੋਡ ਆ ਗਿਆ।
ਅੱਛਾ, ਸਪੋਰਟਸ ਮੂਡ ਤਾਂ ਐ ਜਾਊ ਜਹਾਜ਼ ਵਾਂਗੂ।
ਹਾਂਜੀ ਹਾਂ।
ਦੇਖ ਏਅਰ ਬੈਗ ਆ ਗਏ ਹਨਾ। ਆ ਦੇਖ ਚਾਰ ਮੂਹਰੇ ਬਲਰ ਆ ਗਏ ਹਨਾ। ਮੂਹਰਲੇ ਬੰਦੇ ਤਾਂ ਐ ਬਹਿੰਦੇ ਨੇ ਪੂਰੀ ਠੰਡ 'ਚ, ਪਰ ਮਗਰਲੇ ਮਗਰ ਬੈਠੇ ਅੱਖਾਂ 'ਚ ਕੱਢੀ ਜਾਂਦੇ ਨੇ ਬਾਈ ਕੂਲਿੰਗ ਕਰਦੇ ਯਾਰ।
ਹਾਂ,
ਆ ਦੇਖ ਮਗਰ ਬਲਰ ਆ ਗਏ ਦੋ, ਚਾਰਜ ਸਿਸਟਮ ਆ ਗਿਆ ਮਗਰ ਹਨਾ, ਸਨਰੂਫ ਆ ਗਿਆ ਦੇਖ ਹਨਾ। ਸਨਰੂਫ ਤੋਂ ਇਲਾਵਾ ਜਿਹੜਾ ਸੀਸਾ ਆ ਗਿਆ ਨਾ, ਇਹ 'ਚ ਲਾਈਟ ਨਹੀਂ ਪੈਂਦੀ ਮਗਰੋਂ, ਜਿੰਨੀਆਂ ਮਰਜ਼ੀ ਲਾਈਟਾਂ ਤੇਜ਼ ਹੋਣ। ਅਰਜਨ ਢਿੱਲੋਂ ਨੀ ਕਹਿੰਦਾ ਪੁਸ਼ ਟੂ ਸਟਾਰਟ ਗੱਡੀਆਂ, ਬਸ ਆਹ ਦੱਬ, ਚਾਬੀ ਕੱਢਣ ਦੀ ਲੋੜ ਨਹੀਂ, ਉਹਦੀ ਹੋ ਗਈ ਸਟਾਰਟ। ਲਗਜ਼ਰੀ ਗੱਡੀ ਪਰ ਰੇਟ ਇੰਨਾ ਜ਼ਿਆਦਾ ਘੱਟ, ਉੱਤੋਂ ਟਾਟਾ ਨੇ ਡਿਸਕਾਊਂਟ ਵੀ ਦਿੱਤਾ ਹੋਰ।
ਕੂਲਿੰਗ ਘੱਟ ਕਰਦੇ, ਮੈਂ ਤਾਂ ਬਰਫ਼ ਚੜ ਗਈ।
ਬਾਕੀ ਗੱਲ ਲਾਲਾ ਜੀ, ਹੋਰ ਗੱਡੀਆਂ 'ਚ ਜਿਹੜਾ ਇੰਟੀਰੀਅਰ ਹੁੰਦਾ ਵਿੱਚੋਂ ਨਾ, ਕਿਸੇ 'ਚ ਚਿੱਟਾ ਆ ਗਿਆ, ਕਿਸੇ 'ਚ ਖਾਕੀ ਜਾ ਗਿਆ, ਗੰਦਾ ਜਿਹਾ ਹੋ ਜਾਂਦਾ। ਇਹਦਾ ਜਮੀ ਬਲੈਕ ਦੇਤਾ ਦੇ ਲਾਲਾ ਜੀ। ਆ ਦੇਖਿਓ, ਆਇਆ ਸਾਰਾ ਕੁਝ ਟੱਚ ਹੈਗਾ। ਮੇਨ ਗੱਲ ਲਾਲਾ ਜੀ, ਆਪਣੇ ਬਰਨਾਲਾ ਸ਼ਹਿਰ ਦੇ ਵਿੱਚ ਦੇਖੋ ਜੀ ਏਜੰਸੀ ਆ ਚੁੱਕੀ ਆ ਰਾਹਲ ਟਾਟਾ, ਜਿਹੜੀ ਮਰਜ਼ੀ ਗੱਡੀ ਮੰਗੋ ਉਹੀ ਗੱਡੀ ਮਿਲ ਜੂਗੀ। ਬਾਈ ਸਰਵਿਸ ਵੀ ਕਰ ਦੇਣੋ ਮਨਪ੍ਰੀਤ ਇੱਥੇ?
ਹਾਂਜੀ ਹਾਂ ਬਾਈ, ਸਰਵਿਸ ਦਾ ਵੀ ਇੱਥੇ ਸਾਰਾ ਕੁਝ ਹੈਗਾ ਬਾਈ ਆਪਣਾ।
ਸੋ ਦੋਸਤੋ, ਤੁਸੀਂ ਵੀ ਲੈਣੀ ਆ ਗੱਡੀ ਤਾਂ ਆ ਆ ਗਈ ਸਭ ਤੋਂ ਘੈਂਟ ਗੱਡੀ। ਸੋ ਵੀਡੀਓ ਸ਼ੇਅਰ ਕਰਕੇ ਆਪਣੇ ਦੋਸਤਾਂ ਨੂੰ ਭੇਜ ਦਿਓ ਜਿਹੜੇ ਕਹਿੰਦੇ ਗੱਡੀ ਲੈਣੀ ਆ, ਕਿਹੜੀ ਗੱਡੀ ਲਈਏ। ਸਭ ਤੋਂ ਟਿਕਾਊ ਗੱਡੀ ਇਹ ਹੈਗੀ, ਨਾਲੇ ਐਵਰੇਜ ਪੱਚੀ ਪਲੱਸ ਦੇਊਗੀ।